ਪੰਜਾਬ ਮੇਲਿਆਂ ਦੀ ਧਰਤੀ ਹੈ ਤੇ ਇੱਥੇ ਤਰ੍ਹਾਂ ਤਰ੍ਹਾਂ ਦੇ ਮੇਲੇ ਲੱਗਦੇ ਰਹਿੰਦੇ ਹਨ। ਤੇ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿਵੇਂ ਕਿ ਸ਼ਰਾਬ ਚੜਾਈ ਜਾ ਰਹੀ ਹੈ। ਆਹ ਵੇਖੋ, ਲੋਕੀ ਗਲਾਸਾਂ 'ਚ ਪਾ ਰਹੇ ਸ਼ਰਾਬ। ਆਹ ਵੇਖੋ, ਤੁਹਾਡੇ ਸਾਹਮਣੇ ਵੰਡੀ ਜਾ ਰਹੀ ਹੈ ਸ਼ਰਾਬ। ਜੋ ਕੋਈ ਵੀ ਇੱਥੇ ਸੁੱਖਣਾ ਸੁੱਖਦਾ ਹੈ ਤੇ ਉਹਦੀ ਸੁੱਖਣਾ ਪੂਰੀ ਹੋਣ ਤੇ ਉਹ ਇੱਥੇ ਆ ਕੇ ਸ਼ਰਾਬ ਚੜਾਉਂਦਾ ਹੈ।
ਭਾਜੀ, ਕੀ ਸੁੱਖਣਾ ਪੂਰੀ ਹੋਈ ਜੀ ਤੁਹਾਡੀ?
ਨਹੀਂ, ਸਾਂਢੂ ਦਾ ਬੇਟਾ
ਹੋਇਆ। ਬੇਟਾ ਹੋਇਆ ਜੀ ਸਾਂਢੂ ਦੇ, ਤੇ ਇਹਨਾਂ ਦੀ ਸੁੱਖਣਾ ਪੂਰੀ ਹੋਈ ਆ ਜੀ, ਤੇ ਆ ਸ਼ਰਾਬ ਚੜਾ ਰਹੇ ਆ, ਮਤਲਬ ਹੁਣ ਵੰਡਣਗੇ ਸ਼ਰਾਬ।
ਤੁਸੀਂ ਸਾਹਮਣੇ ਵੇਖ ਸਕਦੇ ਹੋ। ਆਹ ਵੇਖੋ ਜੀ, ਸ਼ਰਾਬ ਪੀ ਕੇ ਡਿੱਗੇ ਹੋਏ ਕਿੱਦਾਂ। ਇੱਥੇ ਪਹੁੰਚਣ ਵਾਲੇ ਲੋਕੀ ਸ਼ਰਾਬੀ ਨਹੀਂ, ਸਗੋਂ ਬਾਬਾ ਰੋਡੇ ਸ਼ਾਹ ਜੀ ਦੇ ਭਗਤ ਹਨ। ਆਹ ਵੇਖ ਸਕਦੇ ਹੋ, ਖੁਸ਼ੀ ਦੇ ਵਿੱਚ ਨੱਚ ਰਹੇ ਆ ਸਾਰੇ। ਤੇ ਆਹ ਜਿਵੇਂ ਕਿ ਤੁਸੀਂ ਸਾਹਮਣੇ ਵੇਖ ਸਕਦੇ ਹੋ, ਬਾਬਾ ਰੋਡੇ ਸ਼ਾਹ ਜੀ ਦੇ ਦਰਬਾਰ ਬਿਲਕੁਲ ਸਾਹਮਣੇ ਖੜੇ ਹੋਏ ਆ। ਤੇ ਆਹ ਬਾਬਾ ਰੋਡੇ ਸ਼ਾਹ ਜੀ ਦੇ ਦਰਬਾਰ ਜਿੱਥੇ ਅੰਦਰ ਸ਼ਰਾਬ ਚੜਾਈ ਜਾਂਦੀ ਹੈ। ਆਹ ਵੇਖ ਸਕਦੇ ਹੋ ਤੁਸੀਂ, ਅੰਦਰ ਸਫਾਈ ਕੀਤੀ ਜਾ ਰਹੀ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿੱਥੇ ਆਏ ਆ, ਇੱਥੇ ਨਾ ਸ਼ਰਾਬ ਚੜਾਈ ਜਾਂਦੀ ਆ। ਜਿਸ ਕਿਸੇ ਦੇ ਵੀ ਸੁੱਖਣਾ ਪੂਰੀ ਹੁੰਦੀ ਆ, ਉਹ ਇੱਥੇ ਸ਼ਰਾਬ ਚੜਾਉਂਦਾ ਹੈ, ਮਤਲਬ ਤੇ ਇੱਥੇ ਮਤਲਬ ਸ਼ਰਾਬ ਪਿਆਈ ਵੀ ਜਾਂਦੀ ਆ।
ਤੇ ਆ ਜਿਵੇਂ ਕਿ ਤੁਸੀਂ ਸਾਹਮਣੇ ਵੇਖ ਰਹੇ ਹੋ, ਆ ਸਾਰੇ ਬਾਬਾ ਰੋਡੇ ਸ਼ਾਹ ਜੀ ਦੇ ਭਗਤ ਹਨ, ਜੋ ਕਿ ਖੁਸ਼ੀ ਦੇ ਵਿੱਚ ਮਤਲਬ ਕਿ ਇਹਨਾਂ ਦੀ ਸੁੱਖਣਾ ਪੂਰੀ ਹੋਈ ਹੈ ਤੇ ਸੁੱਖਣਾ ਪੂਰੀ ਹੋਣ ਦੇ ਵਿੱਚ ਆ ਮਤਲਬ ਖੁਸ਼ੀ ਦਾ ਜਸ਼ਨ ਮਨਾਇਆ ਜਾ ਰਿਹਾ। ਸਾਹਮਣੇ ਵੇਖ ਸਕਦੇ ਹੋ, ਆਹ ਮੇਲਾ ਪੰਜਾਬ ਦੇ ਬਾਕੀ ਮੇਲਿਆਂ ਨਾਲੋਂ ਖਾਸ ਹੁੰਦਾ ਹੈ।
ਤੇ ਆ ਗਾਇਜ਼, ਸ਼ਰਾਬ ਨਾਲ ਟੁੱਲ ਹੋ ਕੇ ਡਿੱਗਿਆ ਪਿਆ ਜੇ ਇੱਕ ਬੰਦਾ।
ਤੇ ਬਾਕੀ ਜਿਵੇਂ ਸਾਹਮਣੇ ਤੁਸੀਂ ਵੇਖ ਸਕਦੇ ਹੋ, ਇੱਕ ਆਦਮੀ ਜੋ ਕਿ ਆਪਣੀ ਸੁੱਖਣਾ ਪੂਰੀ ਹੋਈ ਤੇ ਸ਼ਰਾਬ ਚੜਾ ਰਿਹਾ ਹੈ। ਆਹ ਵੇਖ ਸਕਦੇ ਹੋ ਤੁਸੀਂ, ਲੋਕੀ ਕਿੱਦਾਂ ਗਲਾਸਾਂ 'ਚ ਪਵਾ ਰਹੇ ਨੇ ਸ਼ਰਾਬ। ਆਹ ਵੇਖ ਸਕਦੇ ਹੋ ਤੁਸੀਂ। ਤੇ ਮਤਲਬ ਇਹਨਾਂ ਦੀ ਸੁੱਖਣਾ ਪੂਰੀ ਹੋਈ ਤੇ ਆ ਖੁਸ਼ੀ ਦੇ ਵਿੱਚ ਮਤਲਬ ਸੁੱਖਣਾ ਲਾਹ ਰਹੇ ਨੇ ਆਪਣੀ। ਆਹ ਵੇਖੋ ਜੀ, ਦੁਕਾਨਦਾਰ ਵੀ ਵੇਖੋ। ਤੇ ਆਹ ਸਾਹਮਣੇ ਵੇਖ ਸਕਦੇ ਹੋ, ਦੁਕਾਨਦਾਰ ਵੀ ਸ਼ਰਾਬ ਦਾ ਪ੍ਰਸ਼ਾਦ ਲੈ ਰਿਹਾ ਹੈ, ਵੇਖ ਸਕਦੇ ਹੋ ਤੁਸੀਂ। ਆਹ ਵੇਖੋ, ਲੋਕੀ ਸ਼ਰਾਬ ਲੈਣ ਲਈ ਆਈ ਜਾ ਰਹੇ ਨੇ, ਸ਼ਰਾਬ ਦਾ ਪ੍ਰਸ਼ਾਦ ਲੈਣ ਲਈ। ਵੇਖੋ, ਇਹ ਵੇਖੋ ਜੀ, ਆਹ ਵੇਖੋ ਸ਼ਰਾਬ ਵੀ ਤੁਹਾਡੇ ਸਾਹਮਣੇ।
ਆਹ ਵੇਖ ਸਕਦੇ ਹੋ ਕਿੰਨੀ ਮਤਲਬ ਲੋਕ ਇਕੱਠੇ ਹੋਏ ਹੋਏ ਨੇ ਇੱਥੇ। ਤੇ ਬਿਲਕੁਲ ਸਾਹਮਣੇ ਸ਼ਰਾਬ ਦੇ ਨਸ਼ੇ ਦੇ ਵਿੱਚ ਢੇਰੀ ਹੋ ਕੇ ਡਿੱਗਾ ਹੋਇਆ ਇੱਕ ਵਿਅਕਤੀ। ਤੇ ਹੁਣ ਆਪਾਂ ਇੱਥੋਂ ਦੇ ਬਾਬਾ ਜੀ ਨੂੰ ਕਿਹਾ ਇੱਥੋਂ ਦੇ ਇਤਿਹਾਸ ਬਾਰੇ ਦੱਸਣ, ਤੇ ਹੁਣ ਆਪਾਂ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਦੱਸਾਂਗੇ ਸਾਰਾ।
ਧੰਨ ਧੰਨ baba roda ਜੀ। ਚਾਰ ਭਰਾ ਸੀ। ਇੱਕ ਇਹਨਾਂ ਦਾ ਭਰਾ ਆਲਾ ਸਿੰਘ, ਇੱਕ ਪਾਲਾ ਸਿੰਘ, ਇੱਕ ਬੁੱਢਾ ਸਿੰਘ। ਤੇ ਇਹਨਾਂ ਦਾ ਭਰਾ ਵੱਡਾ ਜਿਹੜਾ ਪਾਲਾ ਸਿੰਘ ਕੁਸ਼ਤੀਆਂ ਕਰਦਾ ਹੁੰਦੇ ਸੀ। ਕੁਸ਼ਤੀਆਂ ਕਰਦਿਆਂ ਕਰਦਿਆਂ ਇੱਕ ਦਿਨ ਉਹਨਾਂ ਦੇ ਭਲਵਾਨ ਯਾਰ ਉਹਨਾਂ ਦੇ ਨਹੀਂ ਆਏ। ਇੱਕ ਦਿਨ ਆਪਣੇ ਭਰਾ ਨੂੰ ਕਹਿਣ ਲੱਗੇ baba roda ਜੀ ਨੂੰ, ਰੋਡਿਆ ਸਾਡਾ ਜ਼ੋਰ ਕਰਾ। ਤੇ ਰੋਡਾ ਜੀ ਨੇ ਉਹਨਾਂ ਦਾ ਜ਼ੋਰ ਕਰਾਇਆ। ਗੁਰੂ ਪਿਆਰਿਓ, ਕਿੱਦਾਂ ਕਰਾਇਆ? ਉੱਠਣ ਨਹੀਂ ਦਿੱਤਾ ਪਾਲਾ ਸਿੰਘ ਜੀ ਨੂੰ। ਤੇ ਪਾਲਾ ਸਿੰਘ ਨੇ ਪੰਜਾ ਪਾ ਕੇ ਤੇ baba roda ਜੀ ਦਾ ਹੱਥ ਚੀਰ ਦਿੱਤਾ। baba roda ਜੀ ਗੁੱਸੇ 'ਚ ਨਹੀਂ ਆਏ। baba roda ਜੀ ਬਾਹਰ ਕੁੱਲੀ ਬੱਧੀ ਸੀ ਬਾਹਰ ਪੈਲੀਆਂ 'ਚ, ਉੱਥੋਂ ਇਹਨਾਂ ਨੇ ਹੱਥ ਤੇ ਪੱਟੀ ਬੰਨ੍ਹ ਕੇ ਆਪਣਾ ਰੁਮਾਲਾ ਪਾੜ ਕੇ ਉੱਥੋਂ ਚੱਲਦੇ ਚੱਲਦੇ ਕੰਗ ਪਿੰਡ 'ਚ ਪਹੁੰਚ ਗਏ ਨੇ। ਕੰਗ ਪਿੰਡ ਤੋਂ ਪਹੁੰਚਦਾ ਪਹੁੰਚਦਾ, ਤੁਰਦਾ ਤੁਰਦਾ ਇਹ baba roda ਜੀ ਇੱਥੇ ਆ ਗਏ ਨੇ ਬੁਰਜ। ਬੁਰਜ 'ਚ ਆ ਕੇ ਕੱਲਰ 'ਚ ਬੈਠੇ ਹੋਏ ਨੇ। ਪਤਾ ਲੱਗਾ ਇਹਨਾਂ ਦਾ ਭਣੇਵਾਂ ਵੀ ਡੰਗਰ ਚਾਰ ਰਿਹਾ ਸੀ baba roda ਜੀ ਦਾ। ਰੋਡਾ ਜੀ ਦਾ ਭਣੇਵਾਂ ਡੰਗਰ ਚਾਰ ਰਿਹਾ ਸੀ। ਉਹਨੇ ਵੇਖਿਆ ਵੀ ਸਾਡੇ ਮਾਮੇ ਵਰਗਾ ਜਾਪਦਾ। ਉਹਨੇ ਘਰ ਆਪਣੀ ਮਾਤਾ ਨੂੰ ਆ ਕੇ ਦੱਸਿਆ, ਮਾਤਾ ਜੀ, ਆਪਣੇ ਮਾਮੇ ਵਰਗਾ ਇੱਕ ਡੰਗਰ, ਉੱਥੇ ਬਾਬਾ ਜੀ ਬੈਠੇ ਨੇ, ਤੇ ਹੋਵੇ ਨਾ ਤੇ ਉਹਨਾਂ ਨੂੰ ਘਰ ਲਿਆਈਏ। ਤੇ ਉਹਨਾਂ ਦੀ ਮਾਤਾ, ਉਹਨਾਂ ਦੀ ਭੈਣ baba roda ਜੀ ਦੀ ਗਏ ਨੇ ਕੱਲਰ 'ਚ, ਕਹਿਣ ਲੱਗੇ, ਵੀਰ, ਘਰ ਚੱਲੀਏ। ਕਹਿੰਦੇ, ਭੈਣ, ਫੇਰ ਕਿਤੇ ਆਵਾਂਗੇ, ਭੈਣ, ਫੇਰ ਕਿਤੇ ਆਵਾਂਗੇ। baba roda ਜੀ ਘਰ ਨਹੀਂ ਆਏ। ਅਗਲੇ ਦਿਨ ਫੇਰ ਗਈ ਭੈਣ, ਵੀਰ ਜੀ, ਘਰ ਚੱਲੀਏ। ਕਹਿੰਦੇ, ਭੈਣ, ਘਰ ਨਹੀਂ ਜਾਣਾ, ਤੇਰੀ ਬੰਬੀ ਤੇ ਆ ਜਾਵਾਂਗੇ। ਬੰਬੀ ਤੇ ਆ ਕੇ baba roda ਜੀ ਬੈਠ ਗਏ ਨੇ ਮਣਾ ਬੰਨ੍ਹ ਕੇ। 28 ਸਾਲ ਮਣੇ ਤੇ ਬੰਦਗੀ ਕੀਤੀ baba roda ਜੀ ਨੇ। 28 ਸਾਲ ਮਣੇ ਤੇ ਬੰਦਗੀ ਕੀਤੀ ਆ। ਉਹਨਾਂ ਦੇ ਕੋਲ ਸੰਗਤਾਂ ਆਉਂਦੀਆਂ ਨੇ, ਬੜੇ ਬੜੇ ਸੇਵਾਦਾਰ ਆ ਕੇ ਬੈਠੇ ਰਹਿੰਦੇ ਨੇ। ਤੇ baba roda ਜੀ ਥੱਲੇ ਰੋਜ਼ ਪ੍ਰਸ਼ਾਦਾ ਛਕਦੇ ਸੀ, ਥੱਲੇ ਜ਼ਮੀਨ ਤਪਾ ਕੇ, ਜ਼ਮੀਨ ਤਪਾ ਕੇ ਪ੍ਰਸ਼ਾਦਾ ਛਕਦੇ ਸੀ ਗੁਰੂ ਪਿਆਰਿਓ। ਉਹ ਛਕਦਿਆਂ ਛਕਦਿਆਂ ਨਾ 28 ਸਾਲ ਲੰਘਾਏ। ਇੱਕ ਦਿਨ ਗਰੀਬ ਕੋਈ ਆ ਗਿਆ ਵੀ ਬਾਬਾ ਜੀ, ਮੈਂ ਲੜਕੀ ਦਾ ਵਿਆਹ ਕਰਨਾ, ਮੈਂ ਲੜਕੀ ਦਾ ਵਿਆਹ ਕਰਨਾ। ਉਹਨਾਂ ਪੁੱਛਿਆ ਵੀ ਕਿੰਨੇ ਕੁ ਪੈਸੇ ਤੇਰੇ ਲੜਕੀ ਦੇ ਵਿਆਹ ਤੇ ਲੱਗਣਗੇ? ਉਹਨਾਂ ਕਿਹਾ, ਬਾਬਾ ਜੀ, ਇੰਨੇ ਕੁ ਪੈਸੇ ਲੱਗਣੇ ਮੇਰੇ ਲੜਕੀ ਦੇ ਵਿਆਹ ਤੇ। ਉਹਨਾਂ ਆਪਣੀ ਗੋਲਕ ਫੋਲੀ, ਜਿੰਨੇ ਪੈਸੇ ਉਹਨੇ ਮੰਗੇ, ਓਨੇ ਪੈਸੇ ਨਿਕਲੇ ਨੇ। ਉਹਨਾਂ ਦੇ ਦਿੱਤੇ ਉਹਨਾਂ ਨੂੰ। ਉਹ ਚਲਿਆ ਗਿਆ, ਉਹਨੇ ਜਾ ਕੇ ਆਪਣੀ ਲੜਕੀ ਦਾ ਵਿਆਹ ਕੀਤਾ। ਉਧਰੋਂ ਫਿਰ ਭਾਈ ਜਾਗਰ ਸਿੰਘ ਜੀ ਆਇਆ, ਜਿਹਦੇ ਘਰ ਤਿੰਨ ਧੀਆਂ ਸੀ, ਤਿੰਨ ਧੀਆਂ ਸੀ ਤੇ ਤਿੰਨਾਂ ਧੀਆਂ ਨੂੰ ਉਹਦੇ ਸ਼ਰੀਕਾਂ ਨੇ ਕਿਹਾ ਵੀ ਇਹ ਜਿਹੜੀ ਜਾਇਦਾਦ ਇਹਦੀ ਪੈਲੀ ਆ, ਬੰਨਾ, ਇਹ ਸਾਰਾ ਸਾਡੇ ਕੋਲ ਮਿਲ ਜਾਏਗਾ, ਇਹ ਸਾਨੂੰ ਮਿਲ ਜਾਣਾ ਵਾ। ਤੇ baba roda ਜੀ ਦੇ ਕੋਲ ਆ ਕੇ ਜਾਗਰ ਸਿੰਘ ਨੇ ਕਿਹਾ, ਮਹਾਰਾਜ ਬਾਬਾ ਜੀ, ਕਿਰਪਾ ਕਰੋ, ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਉਸ ਵਕਤ baba roda ਜੀ ਨੇ ਕਿਹਾ, ਸੰਗਤਾਂ ਬੈਠੀਆਂ, ਮੰਗ ਵੀ ਭਗਤਾ ਜੋ ਕੁਛ ਮੰਗਣਾ ਈ। ਸੰਗਤਾਂ ਨੇ ਕਿਹਾ ਵੀ ਸੰਗਤਾਂ ਦੇ ਵਿੱਚ ਭਾਈ ਜਾਗਰ ਸਿੰਘ ਨੇ ਕਿਹਾ ਵੀ ਬਾਬਾ ਜੀ, ਪੁੱਤਰ ਦੀ ਦਾਤ ਚਾਹੀਦੀ ਮੈਨੂੰ, ਪੁੱਤਰ ਦੀ ਦਾਤ ਚਾਹੀਦੀ ਆ। ਉਸ ਵਕਤ ਜਾਗਰ ਸਿੰਘ ਨੇ ਕਿਹਾ, ਬਾਬਾ ਜੀ, ਮੈਂ 5 ਵਿਘੇ ਤੁਹਾਨੂੰ ਜ਼ਮੀਨ ਲਾਉਣਾ ਤੁਹਾਡੇ ਨਾਂ ਤੇ। ਤੇ ਬਾਬਾ ਜੀ ਕਹਿਣ ਲੱਗੇ ਵੀ ਜਿਹੜੀ 5 ਵਿਘੇ ਤੇ ਮੈਂ ਤੇ ਜ਼ਮੀਨ ਅੱਗੇ ਛੱਡ ਕੇ ਆਇਆ, ਮੈਂ ਜ਼ਮੀਨ ਕੀ ਕਰਨੀ ਆ? ਉਹਨੇ, ਬਾਬਾ ਜੀ, 500 ਰੁਪਈਆ ਚੜ੍ਹਾਉਣਾ ਮੈਂ। ਉਹਨੇ ਕਿਹਾ, ਇਹ ਰੱਦੀ ਆ, ਇਹ ਮਾਇਆ ਅਸੀਂ ਕੀ ਕਰਨੀ ਆ, ਸਾਡੇ ਕਿਸੇ ਕੰਮ ਨਹੀਂ, ਜੋ ਸੰਗਤ ਕਹਿੰਦੀ ਉਹ ਕਰ ਦੇਵੀਂ। ਉਸ ਵਕਤ baba roda ਜੀ ਨੇ ਭਾਈ ਜਾਗਰ ਸਿੰਘ ਜੀ ਨੂੰ ਪੁੱਤਰ ਦੀ ਦਾਤ ਬਖਸ਼ੀ ਆ। ਜਾਗਰ ਸਿੰਘ ਜੀ ਦੇ ਘਰ ਪੁੱਤਰ ਹੋਇਆ ਤੇ ਆ ਕੇ ਜਾਗਰ ਸਿੰਘ ਕਹਿਣ ਲੱਗਾ, ਬਾਬਾ ਜੀ ਵਧਾਈ ਹੋਵੇ, ਮੈਨੂੰ ਪੁੱਤਰ ਦੀ ਦਾਤ ਮਿਲ ਗਈ ਆ, ਤੇ ਦੱਸੋ ਇਹਦਾ ਵਕਤ। ਉਹਨਾਂ ਕਿਹਾ ਵੀ ਜਾਗਰ ਸਿੰਘ, ਇਹਦਾ ਨਾਂ ਰੱਖਣਾ ਤੂੰ ਰਵੇਲ ਸਿੰਘ, ਤੇਰੀ ਵੇਲ ਵਧੀ ਆ। ਉਹਦਾ ਨਾਂ ਰਵੇਲ ਸਿੰਘ ਰੱਖਿਆ ਤੇ ਉਹਨੇ 500 ਰੁਪਈਆ ਲਿਆ ਕੇ ਚੜ੍ਹਾਇਆ ਬਾਬਾ ਜੀ ਦੇ ਘਰ। ਉਹਨੇ ਆਖਿਆ, ਹੁਣ ਓਏ 500 ਰੁਪਈਆ ਜਿਹੜਾ ਨਾ, ਜੋ ਸੰਗਤ ਕਹਿੰਦੀ ਉਹ ਕਰ ਦੇ। ਸੰਗਤ ਨੇ ਮੰਗਿਆ ਵੀ ਬਾਬਾ ਜੀ, ਇਹਨੂੰ ਆਖੋ ਇੱਕ ਬੋਤਲ ਰੋਜ਼ ਦਾਰੂ ਦੀ ਲੈ ਕੇ ਆਇਆ ਕਰੇ ਤੇ ਲਿਆ ਕੇ ਵਰਤਾ ਦਿਆ ਕਰੇ। ਉਦੋਂ ਤੋਂ ਹੀ ਗੁਰੂ ਪਿਆਰੇ ਸ਼ਰਾਬ ਦਾਰੂ ਚੜ੍ਹਨ ਲੱਗੀ ਆ। ਬਾਬਾ ਜੀ ਆਪ ਦਾਰੂ ਨੂੰ ਹੱਥ ਨਹੀਂ ਸੀ ਲਾਉਂਦੇ। ਤੇ ਫਿਰ ਜਾਗਰ ਸਿੰਘ ਜੀ ਨੂੰ baba roda ਜੀ ਨੇ ਤਿੰਨ ਪੁੱਤਰ ਦਿੱਤੇ ਨੇ, ਰਵੇਲ ਸਿੰਘ, ਸੁਬੇਗ ਸਿੰਘ ਤੇ ਬਲਦੇਵ ਸਿੰਘ ਜੀ। ਉਹਨਾਂ ਦੇ ਘਰ ਪੁੱਤਰ ਹੋਏ ਆ। ਏਦਾਂ baba roda ਜੀ ਦੀ ਜਿਹੜੀ ਚਰਚਾ ਚੱਲਦੀ ਚੱਲਦੀ ਗੁਰੂ ਪਿਆਰਿਓ ਅੱਜ ਤੱਕ ਪਹੁੰਚ ਗਿਆ। ਫਿਰ ਸੰਗਤਾਂ ਕਹਿਣ ਲੱਗੀਆਂ, ਬਾਬਾ ਜੀ, ਅਸੀਂ ਤੇਰਾ ਮੇਲਾ ਕਰਿਆ ਕਰਨਾ। ਉਹ ਆਂਹਦੇ ਵੀ ਮੇਲਾ ਨਹੀਂ ਕਰਨਾ ਬਈ। ਸੰਗਤ ਕਹਿਣ ਲੱਗੀ, ਨਹੀਂ ਬਾਬਾ ਜੀ, ਤੇਰਾ ਮੇਲਾ ਕਰਿਆ ਕਰਨਾ। ਤੇ ਬਾਬਾ ਜੀ ਕਹਿੰਦੇ, ਤੁਹਾਡੇ ਕੋਲ ਸੰਗਤ ਨਹੀਂ ਸੰਭਾਲੀ ਜਾਣੀ, ਇੰਨੀ ਸੰਗਤ ਹੋ ਜਾਣੀ ਆ। ਉਸ ਵਕਤ ਦਾ ਮੇਲਾ ਧੰਨ ਧੰਨ baba roda ਜੀ ਦਾ ਚਾਲੂ ਹੋਇਆ 10, 11 ਚੇਤ ਨੂੰ, 10, 11 ਚੇਤ, 22, 23, 24 ਜਨਵਰੀ ਨੂੰ, ਉਹ ਮਾਰਚ ਨੂੰ, ਉਹ ਏਦਾਂ ਮੇਲਾ ਸ਼ੁਰੂ ਹੋਇਆ ਗੁਰੂ ਪਿਆਰਿਓ।
ਤੇ ਆ ਇੱਥੇ ਗੁੱਡੀਆਂ ਪਈ ਆ ਜੇ। ਲੋਕੀ ਆਪਣੇ ਹਿਸਾਬ ਨਾਲ ਸੁੱਖਣਾ ਸੁੱਖਦੇ ਨੇ ਇੱਥੇ, ਤੇ ਉਹਨਾਂ ਦੀ ਜੇ ਸੁੱਖਣਾ ਪੂਰੀ ਹੁੰਦੀ ਆ ਤੇ ਇੱਥੇ ਪ੍ਰਸ਼ਾਦ ਚੜ੍ਹਾਉਂਦੇ ਨੇ ਸ਼ਰਾਬ ਦਾ। ਤੇ ਗਾਇਜ਼, ਸਮਾਧ baba roda ਜੀ ਸਾਨੂੰ ਲਗਭਗ 30 ਕਿਲੋਮੀਟਰ ਪੈ ਗਈ ਸਾਡੇ ਘਰ ਤੋਂ, ਆਉਣ ਜਾਣ 60 ਕਿਲੋਮੀਟਰ ਹੋ ਗਿਆ। ਬਾਕੀ ਆਪਾਂ ਆਪਣੀ ਗੱਡੀ ਤੇ ਆਏ ਆ। ਤੇ ਕਿਹੋ ਜਿਹਾ ਲੱਗਾ ਤੁਹਾਨੂੰ ਸਾਡਾ ਵਲੋਗ? ਤੇ ਸਾਡਾ ਵਲੋਗ ਥੋੜ੍ਹਾ ਜਿਹਾ ਵਧੀਆ ਲੱਗਾ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਤੁਹਾਨੂੰ ਸਾਡਾ ਥੋੜ੍ਹਾ ਜਿਹਾ ਵਲੋਗ ਵਧੀਆ ਲੱਗਾ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਕਿ ਅੱਗੇ ਵੀ ਲੋਕਾਂ ਨੂੰ ਇਤਿਹਾਸ ਦਾ ਪਤਾ ਚੱਲੇ। ਤੇ ਹੁਣ ਚੱਲੇ ਆਂ, ਗੱਡੀ ਕੱਢ ਲਈ ਜੀ ਆਪਾਂ। ਤੇ ਹੁਣ ਤੁਹਾਨੂੰ ਆਪਾਂ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ। ਤੇ ਜਿਵੇਂ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋਗੇ, ਸਾਡੀ ਨਵੀਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਆਪੇ ਸਿੱਧਾ ਤੁਹਾਡੇ ਫੋਨ 'ਚ ਪਹੁੰਚ ਜਾਏਗਾ। Okay, okay guys.